ਉਹਨੂੰ ਲਿਸਟ ਕਰ ਸਕਦੇ ਹਾਂ ਬਹੁਤ ਬਹੁਤ ਪੁਰੀਆ ਕਰਵਾਉਣਾ ਇਸ ਆ ਪਰ ਤੇਗਾ ਟ੍ਰੇਨ ਉਹਨਾਂ ਤੋਂ ਲਾਭ ਚ ਆਉਂਦੇ ਆ ਆ ਕਾਪਟਲ ਦੇ ਆਰਟੂਲ ਤੇ ਉਸ ਤੋਂ ਬਾਅਦ ਤੋਂ ਸੁਣਿਆ ਸਮੂਹੀ ਤੇ ਉਸ ਤੋਂ ਬਾਅਦ ਆ ਲੋਕਾਂ ਨੂੰ ਜੀਤੇ ਆ ਰਹੇ ਉਹ ਮਾਣ ਦੇ ਸਾਥੀ ਨਾਲ ਆਏ ਨੇ ਕਾਦੀ ਜੀ ਦੇ ਉਹ ਆ ਫਿਰ ਤੇ ਐ ਲਾਈਸਿੰਗ ਇੰਨੇ ਪਹਿਲਾਂ ਹੀ ਸੀ ਅਸੀਂ ਤਾਂ ਜ਼ਿਆਦਾ ਜ਼ਿਆਦਾ ਹੰਤਾ ਦੀ ਮਿੱਠਾ ਵੀ ਨਾ ਖਾਣ ਲੱਗੇ ਜ਼ਿਆਦਾ ਹੰਤਾ ਅਸੀਂ ਮਿੱਠਾ ਵੀ ਨਾ ਖਾਣ ਲੱਗੇ ਪਰਮੇਸ਼ਰ ਕਦੇ ਪੀਤਾ ਨਾ ਪਰਮੇਸ਼ਰ ਕਦੇ ਪੀਤਾ ਨਾ ਅਸੀਂ ਪਲੀਆਂ ਕੀਚਾ ਕੋ ਫਾਸਟ ਫੂਡ ਵੀ ਛੱਡ ਦੇਣਾ ਫਾਸਟ ਫੂਡ ਵੀ ਛੱਡ ਦੇਣਾ ਆਖਾ ਪੇਟ ਵਧਾਣ ਲੱਗੇ ਆਖਾ ਪੇਟ ਵਧਾਣ ਲੱਗੇ ਬਿਮਾਰੀਆਂ ਦੇ ਆਮ ਬੱਤੇ ਤੁਗੂ ਬਿਮਾਰੀਆਂ ਦੇ ਨਾਮ ਦੇ ਤੇ ਇਹ ਆਪਣੇ ਨੂੰ ਦਰਜ ਵੀਰ ਬਣਾ ਲਿਆ ਏ ਤੇ ਇਹ ਆਪਣੇ ਨੂੰ ਦਰਜ ਵੀਰ ਬਣਾ ਰਿਹਾ ਏ ਕਿਉਂ ਵੀ ਮਿਲਦਾ ਬਿਨਾ ਸੋਚਿਆ ਖਾ ਲੇ ਤੇ ਕਿਉਂ ਵੀ ਮਿਲਦਾ ਬਿਨਾ ਸੋਚਿਆ ਖਾ ਲੇ 19 ਮਿਹਨਤ ਅਸੀਂ ਕਰਦੇ ਨਾ 19 ਮਿਹਨਤ ਅਸੀਂ ਕਰਦੇ ਨਾ ਕਿੱਥੋਂ ਕਿਵੇਂ ਅਸੀਂ ਇਹ ਪ੍ਰਚਾਰ ਲੈਂਦੇ ਕਿੱਥੋਂ ਕਿਵੇਂ ਅਸੀਂ ਇਹ ਪ੍ਰਚਾਰ ਲੈਂਦੇ ਪੇਟ ਵਿੱਚ ਕਦ ਵੀ ਕੋਈ ਤਕਰੀਬ ਹੁੰਦੀ ਤੇ ਵਿਚ ਜਦ ਵੀ ਕੋਈ ਤਕਰੀਬ ਹੁੰਦੀ ਦਵਾਈ ਅੰਗਰੇਜ਼ੀ ਪਾਣੀ ਨਾਲ ਲਗਾ ਲੇ ਵਾ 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 ਪਾਣੀ ਨਾਲ ਲਗਾ ਲੇ ਹੱਲ ਨਾਲ ਲੱਭਿਆ ਹੱਲ ਨਾਲ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ ਹੱਲ ਨਾਲ ਲੱਭਿਆ ਕੋਈ ਆਪਣੀਆਂ ਟੈਨਸ਼ਨਾਂ ਦਾ ਚੱਕਰਾ ਵਿੱਚ ਕਈਆਂ ਨੂੰ ਪਾ ਦਿੰਦੇ ਚੱਕਰਾ ਵਿੱਚ ਕਈਆਂ ਨੂੰ ਪਾ ਦਿੰਦੇ ਜਦੋਂ ਕੋਈ ਉਠਾਉਣ ਲੱਗਿਆ ਜਦੋਂ ਕੋਈ ایک دکتا ہے باؤن لگ اللہ dass Ben not greんと ہوں گانا جے جان ویڈے گانا نہیں ہے ہاتھا ویڈھاؤن جے نمیر پاؤن جگا نہیں ہے ہاتھا ویڈھاؤن جے نمیر پاؤن جگا اس لی کوئی بردی کٹی چھلائے واقف کریں گاند منیاں کھاتنا کوئی دیکھ ڈاک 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 ڈ 哇咱哇的 <Wow. S 2> <Wow. S 1>